Partapsinghbajwa ਨੇ ਅੱਜ ਇੱਕ ਬਿਆਨ ਦਿੱਤਾ, ਜਿਹੜੇ ਸੇਖਵਾਂ ਨਾਲ ਤੁਰੇ ਫਿਰਦੇ ਆ ਇਹ ਇੱਕ ਦਿਨ ਵੀ ਨਹੀਂ ਚੱਲ ਸਕਦੇ। ਉਹ ਬਾਜਵਾ, ਮੈਂ ਤੈਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਸੇਖਵਾਂ ਨਾਲ ਤੁਰੇ ਫਿਰਦੇ ਆ ਨਾ, ਇਹਨਾਂ ਦੇ ਵੱਡੇ ਵਡੇਰਿਆਂ ਨੇ ਜੇਲ੍ਹਾਂ ਕੱਟੀਆਂ ਨੇ, ਮੋਰਚੇ ਲਾਏ ਆ, ਕੁਰਬਾਨੀਆਂ ਕੀਤੀਆਂ ਨੇ ਪੰਜਾਬ ਦੇ ਲਈ। ਤੇ ਜਿਹੜੇ ਤੇਰੇ ਨਾਲ ਤੁਰੇ ਫਿਰਦੇ ਆ ਨਾ, ਤੂੰ ਤੇ ਇੱਕ ਦਿਨ ਕਹਿੰਦਾ ਉਹ ਇੱਕ ਘੰਟਾ ਵੀ ਨਹੀਂ ਅੰਦਰ ਕੱਢ ਸਕਦੇ। ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਆ। ਸਾਡਾ ਭਰਾ ਪਰਿਵਾਰ ਸ਼ਰੀਫ ਜ਼ਰੂਰ ਆ, ਪਰ ਜੇ ਕੋਈ ਸ਼ਰੀਫ ਨੂੰ ਵੰਗਾਰਦਾ ਨਾ, ਤੇ ਫਿਰ ਉਹ ਜਿਹੜੇ ਬਦਮਾਸ਼ ਹੁੰਦੇ ਆ ਵੱਡੇ ਵੱਡਿਆਂ ਦਾ ਜਿਹੜਾ ਉਹਨਾਂ ਨੂੰ ਅੱਗੇ ਲਾ ਕੇ ਭਜਾ ਦਿੰਦਾ ਵਾ। ਆਮ ਆਦਮੀ ਪਾਰਟੀ ਦੇ ਮੇਰੇ ਜਿੰਨੇ ਵਰਕਰ ਨੇ, ਤੁਹਾਨੂੰ ਕਿਸੇ ਨੂੰ ਡਰਨ ਦੀ ਕੋਈ ਲੋੜ ਨਹੀਂ। ਜਗਰੂਪ ਸਿੰਘ ਸੇਖਵਾਂ ਚਟਾਨ ਵਾਂਗ ਤੁਹਾਡੇ ਨਾਲ ਖਲੋਤਾ ਵਾ। ਤੇ ਸਾਡੇ ਵਰਕਰ ਦਾ ਪਸੀਨਾ ਡੁੱਲੂਗਾ, ਸੇਖਵਾਂ ਆਪਣਾ ਖੂਨ ਡੋਲੂਗਾ ਉੱਥੇ। ਇਹਦੇ ਪਿਓ ਸਤਨਾਮ ਸਿੰਘ ਬਾਜਵੇ ਨੂੰ ਵੀ ਹਰਾਇਆ, ਇਹਦੇ ਪ੍ਰਤਾਪ ਸਿੰਘ ਬਾਜਵੇ ਨੂੰ ਵੀ ਹਰਾਇਆ, ਇਹਦੇ ਭਰਾ ਫਤਿਹ ਨੂੰ ਵੀ ਹਰਾਇਆ, ਤਿੰਨੇ ਬਾਜਵੇ ਹਰਾਏ ਅਸੀਂ। ਕੋਈ ਐਡੀ ਗੱਲ ਨਹੀਂ ਗੀ। ਸੋ ਬਹੁਤਾ ਮਾਣ ਨਹੀਂ ਕਰਨਾ ਚਾਹੀਦਾ। ਪਰ ਜਿਹੜਾ ਤੁਹਾਡਾ ਹੰਕਾਰ ਹੈ, ਜਿਹੜਾ ਤੁਹਾਡੇ ਤੇਰੇ ਧੌਣ 'ਚ ਕਿੱਲਾ ਵਾ, ਇਹ ਵੀ ਲੋਕਾਂ ਨੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਦੇ ਵਿੱਚ ਰਿਜ਼ਲਟ ਦੇ ਵਿੱਚ ਕੱਢ ਦੇਣਾ। ਤੇ ਬਾਜਵੇ ਦੀ ਤਾਂ ਉਮਰ ਹੀ 65 ਸਾਲ ਤੋਂ ਉੱਤੇ ਹੋ ਗਈ ਆ। ਸੋ ਜਿਹੜਾ ਆਪ ਹੀ ਸੱਤਰਾ ਪੱਤਰਿਆ ਗਿਆ ਵਾ, ਉਹਨੂੰ ਹੁਣ ਅਸੀਂ ਕੀ ਆਖਣਾ ਵਾ? ਬਖਲਾਹਟ ਜਾ ਕੇ ਇਹੋ ਜਿਹੇ ਬਿਆਨ ਦੇਣ ਡਿਆ ਵਾ।